ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੌਲ ਬਣਾਵਾਂਗੇ, ਰੰਗ ਪਾ ਕੇ ਮਿੱਠੇ ਚੌਲ ਬਣਾਵਾਂਗੇ ਆਪਾਂ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਚੌਲ ਆਪਾਂ ਧੋ ਕੇ ਰੱਖ ਲਏ ਤੇ ਵੇਖੀ ਨਾ ਵੀ ਦੋ ਤਿੰਨ ਵਾਰਾਂ ਧੋ ਲਏ ਚੌਲ। ਵਧੀਆ ਵਧੀਆ ਚੌਲ ਹੈ, ਲੰਮੇ ਪਾਈਆ ਚੌਲ ਹੈ। ਹੁਣ ਪਾਣੀ ਪਾਵਾਂਗੇ। ਉੱਤੋਂ ਢੱਕ ਦਿਆਂਗੇ। ਜੇ ਪਾਣੀ ਗਰਮ ਹੋ ਗਿਆ ਫਿਰ ਆਪਾਂ ਚੌਲ ਪਾਵਾਂਗੇ। ਲਓ, ਪਾਣੀ ਆਪਣਾ ਪੂਰਾ ਗਰਮ ਹੋ ਗਿਆ, ਰਿੱਝਣ ਲੱਗ ਗਿਆ ਤੇ ਹੁਣ ਚੌਲ ਪਾਵਾਂਗੇ ਆਪਾਂ। ਆਪਾਂ ਰੰਗ ਪਾਵਾਂਗੇ ਥੋੜਾ ਜਿਹਾ, ਲੱਡੂਆਂ ਵਾਲਾ ਰੰਗ ਹੈ। ਦੋ ਇਲਾਇਚੀਆਂ, ਦੋ ਲੌਂਗ ਆਪਾਂ ਤੋੜ ਕੇ ਪਾਵਾਂਗੇ। ਹੁਣ ਆਪਾਂ ਉੱਤੋਂ ਢੱਕਦੇ ਨੀ ਕਰਾਂ ਕਿ ਪਾਣੀ ਬਾਹਰ ਉਬਲਣ ਲੱਗ ਜੇ। ਨਹੀਂ ਆਪਾਂ ਪਾਉਂਦੇ, ਬਗੈਰ ਘਿਓ ਤੋਂ ਬਣਾਵਾਂਗੇ। ਲਓ, 5-6 ਮਿੰਟ ਹੋ ਗਏ ਚੌਲ ਪਾਇਆਂ ਨੂੰ ਤੇ ਪਾਣੀ ਹੁਣ ਥੋੜਾ ਰਹਿ ਗਿਆ ਤੇ ਹੁਣ ਆਪਾਂ ਖੰਡ ਪਾਵਾਂਗੇ।
ਜਦੋਂ ਪਾਣੀ ਹੁਣ ਜਮਾਂ ਸੁੱਕ ਗਿਆ ਤੇ ਚੌਲ ਜਮਾਂ ਰਿੱਝ ਗਏ ਤੇ ਫੇਰ ਆਪਾਂ ਲਾਹ ਲਾਂਗੇ। ਹੁਣ ਆਪਾਂ ਥੋੜਾ ਪਾਣੀ ਘਟ ਗਿਆ ਉੱਤੋਂ ਤੇ ਥੋੜਾ ਜਿਹਾ ਢਕਾਂਗੇ, ਵਿਰਲ ਕਰਕੇ ਢਕਾਂਗੇ। ਪਰ ਚੌਲ ਆਪਣੇ ਬਸ ਥੋੜਾ ਚਿਰ ਲੱਗੂਗਾ, ਵਿੱਚ ਪਾਣੀ ਹੈਗਾ, ਜੇ ਪਾਣੀ ਸੁੱਕ ਗਿਆ ਫੇਰ ਲਾਵਾਂਗੇ। 2-4 ਮਿੰਟ ਹੋਰ ਲੱਗਣਗੇ ਬਸ। ਲਓ, ਆਪਣੇ ਚੌਲ ਬਣ ਗਏ, ਪਾਣੀ ਸਾਰਾ ਸੁੱਕ ਗਿਆ ਤੇ ਬਹੁਤ ਵਧੀਆ ਬਣ ਗਏ ਚੌਲ। ਤੇ ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਕੌਲੇ 'ਚ ਪਾਵਾਂਗੇ। ਬਹੁਤ ਵਧੀਆ ਬਣੇ ਚੌਲ ਖੰਡ ਵਾਲੇ, ਰੰਗ ਪਾ ਕੇ, ਬਿਨਾਂ ਘਿਓ ਤੋਂ ਬਣਾਏ ਆਪਾਂ, ਘਿਓ ਨਹੀਂ ਪਾਇਆਗਾ। ਤੇ ਗੁੜ ਪਾ ਕੇ ਵੀ ਆਪਾਂ ਬਣਾ ਸਕਦੇ ਆਂ। ਦੇਖੋ ਕਿੱਡੇ ਵਧੀਆ ਬਣੇ ਆ ਚੌਲ, ਬਹੁਤ ਵਧੀਆ ਬਣੇ ਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।